ਨਵੇਂ ਵੀ ਆਈ ਹੋਈ ਨੋ ਆਈ ਹੈ ਕਰਨੂ ਉਹ ਵੀ ਪકડਣਾ ਚਾਹੰਦੀ ਹੈ ਪਰ ਬੁੱਢੀ ਸੱਸ ਵੀ ਪਕੜ ਝਕੜ ਆਪਣੀ ਵਧਾਈ ਬੈਠੀ ਹੈ ਉਮਰ ਦੇ ਨਾਲ ਵੱਧਦੀ ਝਗੜਾ ਇੱਥੋਂ ਸ਼ੁਰੂ ਹੁੰਦਾ ਹੈ ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ 99% ਘਰ ਉਜੜਦੇ ਨੇ ਵੱਖ ਹੁੰਦੇ ਨੇ ਜਾਂ ਬਰਬਾਦ ਆਉਂਦੇ ਨੇ ਗੁਸਤਾਖੀ ਮਾਫ ਇਸਤਰੀ ਕਰਕੇ ਆਉਂਦੇ ਨੇ ਦੀਵਾ ਬਲੇ ਅੰਧੇਰਾ ਜਾਏ ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ ਬਾਅਦ ਦੀਵਾ ਬਲੇ ਅੰਧੇਰਾ ਜਾਏ ਬੇਦ ਪਾਠ ਮਤ ਪਾਪਾਂ ਖਾਏ ਪ੍ਰਭੂ ਦੀ ਬਾਣੀ ਦਾ ਪਾਠ ਇਧਰ ਕੀਤਾ ਇਧਰ ਪਾਪ ਬਸਮ ਹੋ ਗਏ ਪਾਪ ਖਾ ਦੇ ਗਏ ਪਾਪ ਖਤਮ ਹੋ ਗਏ ਪਾਠ ਕੀਤਾ ਹੈ ਪਾਪ ਖਤਮ ਨਹੀਂ ਹੋਏ ਦੁੱਖ ਖਤਮ ਨਹੀਂ ਹੋਏ ਸਤਗੁਰudev ji ਕਹਿੰਦੇ ਨੇ ਫਿਰ ਦੀਵਾ ਨਹੀਂ ਚਲੇਆ ਫਿਰ ਇਹ ਨਹੀਂ ਚਲੇਆ ਫਿਰ ਰਸਤੇ ਤੇ ਖੜਾ ਹੈ ਨਹੀਂ ਤੇ ਐਸਾ ਨਹੀਂ ਹੈ ਇਧਰ ਦੀਵਾ ਬਾਲੀਏ ਤੇ ਮਹੀਨੇ ਬਾਅਦ ਹਨੇਰਾ ਜਾਏਗਾ ਹੁਣੇ ਹੀ ਜਾਂਦਾ ਹੈ ਪਾਠ ਮੈਂ ਹੁਣ ਕਰਾਂ ਤੇ ਪਾਪ ਮੇਰੇ ਅਗਲੇ ਜਨਮ ਦੇ ਚ ਮਟਣਗੇ ਜਨਮ ਮੈਂ ਰੋਂਦੇ ਆ ਬਟਿਆਂ ਗੁਜ਼ਾਰਾਂਗਾ ਇਹ ਜਨਮ ਮੈਂ ਦੁੱਖਾਂ ਦੇ ਵਿੱਚ گزارਾਂਗਾ ਅਗਲੇ ਜਨਮ ਦੇ ਵਿੱਚ ਮੈਨੂੰ ਮੁਕਤੀ ਮਿਲੇਗੀ ਐਸਾ ਗੁਰਬਾਣੀ ਨਹੀਂ ਮੰਨਦੀ ਹੋਣੀ ਮੰਨਦੀ ਜਾਂ ਕੇ ਹਿਰਦੇ ਬਿਸਵਾਸ ਪ੍ਰਭ ਆਇਆ ਤਤ ਗਿਆਨ ਤਤ ਕਹਿੰਦੇ ਉਸੇ ਵਕਤ ਤਤ ਚਿੰਨ ਉਸੇ ਵਕਤ ਭਾਰਤ ਦੇ ਚਰੇਲਵੇ ਦੇ ਵਿੱਚ ਲਿਖਿਆ ਹੁੰਦਾ ਹੈ ਰੇਲਵੇ ਸਟੇਸ਼ਨਾਂ ਤੇ ਤਤਕਾਲ ਅਰੈਕਸ਼ਨ ਕੋਈ ਹੁਣੇ ਹੈ ਦਸਤੀ ਰਿਜ਼ਰਵੇਸ਼ਨ ਲਿਓ ਹੁਣੇ ਤਤਕਾਲ ਇਹਨੂੰ ਕਰੰਟ ਬੁਕਿੰਗ ਕਹਿੰਦੇ ਨੇ ਤਤਕਾਲ ਹੁਣੇ ਹੁਣੇ ਲੈ ਲਾ ਜਿੱਧਰ ਦੀ ਸੀਟ ਚਾਹੀਦੀ ਹੁਣੇ ਹੀ ਲੈ ਲਾ ਕੋਈ ਨਾਲੇ ਕਾਊਂਟਰ ਰੱਖਿਆ ਹੋਇਆ ਹੈ ਤਤਕਾਲ ਅਰੈਕਸ਼ਨ ਹੁਣੇ ਹੀ ਐਸੇ ਵਕਤ ਲੈ ਲਓ ਤਤ ਗਿਆਨ ਤੇ ਸਮਾਨਮ ਪ੍ਰਗਟ ਆਇਆ ਤਤ ਗਿਆਨ ਉਸੇ ਵਕਤ ਇਧਰ ਭਰੋਸਾ ਵਜਿਆ ਇਧਰ ਬ੍ਰह्म ਗਿਆਨ ਪ੍ਰਗਟ ਹੋ ਗਿਆ ਇਧਰ ਭਰੋਸਾ ਵਜਿਆ ਇਧਰ ਸਮਾਧੀ ਢੀਨ ਹੋ ਗਿਆ ਇਧਰ ਭਰੋਸਾ ਵਜਿਆ ਸਾਰੇ ਪਾਪ ਨਾਸ ਹੋ ਗਏ ਦੁੱਖ ਨਾਸ ਹੋ ਗਏ ਇਧਰ ਦੀਵਾ ਜਲਿਆ 100 ਸਾਲ ਕੀ ਹਜ਼ਾਰਾਂ ਸਾਲ ਦਾ ਨੇਰਾ ਚਲਾ ਗਿਆ ਦੀਵਾ ਬਲੇ ਅਨੇਰਾ ਜਾਏ ਪਾਠ ਕੀਤਾ ਮੈਂ ਜਬਜੀ ਸਾਹਿਬਾਂ ਦੇਰਾ ਮਿਟਿਆ ਨਹੀਂ ਤੋਂ ਜਬਜੀ ਸਾਹਿਬ ਇੱਕ ਜੋਤ ਸੀ ਮੇਰਾ ਹਿਰਦੇ ਦਾ ਦੀਵਾ ਜਲਿਆ ਨਹੀਂ ਤੋਂ ਸ਼ਾਇਦ ਮੇਰੇ ਦੀਵੇ ਦੇ ਚ ਵਟ ਨਹੀਂ ਸੀ ਸ਼ਾਇਦ ਮੇਰੇ ਦੀਵੇ ਚ ਤੇਲ ਨਹੀਂ ਸੀ ਨਹੀਂ ਜਲੇਆ ਅੰਧੇਰੇ ਦਾ ਅੰਧੇਰਾ ਪਾਠ ਕਰਕੇ ਵੀ ਮੈਂ ਅੰਧੇਰੇ ਚ ਕੀਰਤਨ ਸੁਣ ਕੇ ਵੀ ਮੈਂ ਅੰਧੇਰੇ ਚ ਕੀਰਤਨ ਕਰਕੇ ਵੀ ਮੈਂ ਅੰਧੇਰੇ ਚ ਕਥਾ ਕਰਕੇ ਵੀ ਮੈਂ ਅੰਧੇਰੇ ਚ ਕਥਾ ਸੁਣ ਕੇ ਵੀ ਮੈਂ ਅੰਧੇਰੇ ਚ ਗੁਸਤਾਖੀ ਮਾਫ ਬਰਦਾਸ਼ਤ ਕਰਨਾ ਬਹੁ ਗਿਣਤੀ ਅੰਧੇਰੇ ਦੇ ਚ ਹੈ ਭਾਵੇਂ ਦਾਨ ਵੀ ਹੈ ਸੇਵਾ ਵੀ ਹੈ ਕਥਾ ਵੀ ਹੈ ਕੀਰਤਨ ਵੀ ਹੈ ਸੁਣਨਾ ਵੀ ਹੈ ਪੜ੍ਹਨਾ ਵੀ ਹੈ ਜਪਣਾ ਵੀ ਹੈ ਅੰਧੇਰਾ ਤੇ ਮਿਟਿਆ ਕੋਈ ਨਹੀਂ ਉਹਦੀ ਜ਼ਿੰਦਗੀ ਦੱਸਦੀ ਪਈ ਹੈ ਅੰਧੇਰਾ ਨਹੀਂ ਮਿਟਿਆ ਉਦੇ ਜੀਵਨ ਦਾ ਡੰਗ ਦੱਸਦਾ ਪਿਆ ਅੰਧੇਰਾ ਨਹੀਂ ਮਿਟਿਆ ਇਹਦੇ ਹੌਕੇ ਦੱਸਦੇ ਪੈ ਨਾ ਅੰਧੇਰਾ ਨਹੀਂ ਮਿਟਿਆ ਇਹਦੀਆਂ ਮੁਰਜ਼ਾਈਆਂ ਜਾਂ ਅੱਖਾਂ ਦੱਸਦੀਆਂ ਪਈਆਂ ਨਾ ਅੰਧੇਰਾ ਨਹੀਂ ਮਿਟਿਆ ਇਹਦਾ ਚਿੰਤਾ ਦੇ ਚ ਗਰਸਿਆ ਹੋਇਆ ਮਨ ਦੱਸਦਾ ਪਿਆ ਅੰਧੇਰਾ ਨਹੀਂ ਮਿਟਿਆ ਇਹਦੇ ਦੁੱਖ ਦੱਸਦੇ ਪੈ ਨਾ ਅੰਧੇਰਾ ਨਹੀਂ ਮਿਟਿਆ ਦੀਵਾ ਬਲੇ ਅੰਦੇ ਰਾਜੈ ਇਹ ਨਹੀਂ ਦੀਵਾ ਜਲੇਆ ਤਾਂ ਦੇਰਾ ਕੱਲ ਜਾਏਗਾ ਮਹੀਨੇ ਬਾਅਦ ਜਾਏਗਾ ਮੈਂ ਫਿਰ ਅਰਜ਼ ਕਰਾਂ 200 ਮੀਲ ਦੀ ਵਾਟ ਹੈ 50 60 ਮੀਲ ਦੀ ਰਫ਼ਤਾਰ ਤੇ ਚੱਲ ਰਹੀ ਹੈ ਘੰਟੇ ਦੇ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਕਿੰਨੀ ਦੇਰ ਦੇ ਵਿੱਚ ਵਾਟ ਮੁੱਕ ਜਾਏਗੀ ਇਸ ਤਰੀਕੇ ਨਾਲ ਹਜ਼ਾਰਾਂ ਮੀਲ ਦੀ ਵਾਟ ਨੂੰ ਵੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਐਨੇ ਘੰਟਿਆਂ 'ਚ ਐਨੇ ਦਿਨਾਂ 'ਚ ਮੁੱਕ ਜਾਏਗੀ ਜੇ ਇਹ ਪੰਥ ਹੈ ਰਸਤਾ ਹੈ ਕਿਤਨਾ ਚੱਲੀਏ ਤੇ ਮੁਕੇਗਾ ਕਦੋਂ ਪਹੁੰਚਾਂਗੇ ਕਦੋਂ ਪਹੁੰਚਾਂਗੇ ਕਿੰਨੇ ਦਿਨ ਲੱਗਣਗੇ ਕਿੰਨੇ ਮਹੀਨੇ ਲੱਗਣਗੇ ਇੱਕ ਸੈਕਿੰਡ ਲੱਗਦਾ ਹੈ ਇੱਕ ਪੰਥ ਇਹਨੂੰ ਕਿਧਰੇ ਅਤਕਥਰੇ ਨਾ ਸਮਝ ਲੈਣਾ ਇਹਨੂੰ ਕਿਧਰੇ ਵਧਾਈ ਉਹ ਵੀ ਗੱਲ ਨਾ ਸਮਝ ਲੈਣਾ ਧਨ ਗੁਰੂ ਨਾਨਕ ਐਸਾ ਹੀ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਹੀ ਕਹਿੰਦੇ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਖ ਨਿਮਖ 1 ਸੈਕਿੰਡ ਇੱਕ ਪਲ ਇੱਕ ਪਲ ਦੇ ਚ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਣਗੇ ਇੱਕ ਪਲ ਦੇ ਜਨਮਾਂ ਜਨਮਾਂਤਰਾਂ ਦੀ ਮਹਿਲ ਦੁੱਲ ਜਾਏਗੀ ਇਕ ਪਲ ਵਿੱਚ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ ਜਿਹੜਾ ਕਮ ਇੱਕ ਪਲ ਦੇ ਛੋ ਸਕਦਾ ਹੈ ਕਈਆਂ ਨੂੰ ਕਈ ਮਹੀਨੇ ਲੱਗ ਜਾਂਦੇ ਨੇ ਕਈਆਂ ਨੂੰ ਕਈ ਸਾਲ ਲੱਗ ਜਾਂਦੇ ਨੇ ਗੁਸਤਾਖੀ ਮਾ ਬੁਥੇਰਿਆਂ ਨੂੰ ਤੇ ਕਈ ਜਨਮ ਲੱਗ ਜਾਂਦੇ ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਹਾਰੇ ਲੇਖੇ 'ਤੇ ਇਸ ਪੇ ਇਹ ਪ੍ਰਭੂ ਜਮੇ ਆ ਮਰੇ ਆ ਕਈ ਜਨਮ ਵਿਚੜੇ ਰਹੇ ਦਿਲ ਨਾਲ ਤੇ ਨਹੀਂ ਹੋਇਆ ਖੇੜ ਤੇ ਨਹੀਂ ਬਣੇ ਦੂਰ ਕਿਉਂ ਜਾਓ ਇੱਕ ਸੂਫੀ ਸੰਤ ਈਰਾਨ ਦਾ ਰਹਿਣ ਵਾਲਾ ਉਹ ਵੀ ਮੰਦ ਹੈ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਮੈ ਮਾ ਕੁਨਮ اے خدا پتہ نہیں میں کتنی دفعہ آ چکے ہاں بار بار آیا کوئی ایک دفعہ آیا کئیاں دا پیو بنیا کئیاں دا پتر بنیا کئیاں دا પતિ بنیا کئیاں دی پਤنی بنیا کئیاں دا بھرا بنیا کئیاں دے کہن بنیا کئیاں نال رشتہ جڑیا خدا تیرے نال رشتہ نہیں جڑیا نہیں جڑیا کئی دفعہ ਭਗਤ ਕਬੀਰ ਵੀ ਕਹਿੰਦੇ ਨੇ ਐਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਵ ਹੋਇਆ ਮਾਤਾ ਦੇ ਗਰਵ ਦੇ ਚ ਮੈਂ ਕਈ ਦਫਾ ਆ ਚੁਕਿਆ ਮੈਨੂੰ ਪਤਾ ਚਲਿਆ ਕਦੋਂ ਜਦ ਮੈਂ ਰਾਮ ਦੇ ਗਰਵ ਦੇ ਚ ਆਇਆ ਮੈਂ ਰਾਮ ਨਾਮ ਦੇ ਸਮਾਇਆ ਜਦ ਮੈਂ ਪ੍ਰਭੂ ਦੇ ਨਾਮ ਵਿੱਚ ਲੀਨ ਹੋਇਆ ਮੈਨੂੰ ਪਤਾ ਚਲਿਆ ਤੇ ਗਰਵ ਦੇ ਚ ਮੈਂ ਕਈ ਦਫਾ ਆ ਚੁਕਿਆ ਕਈ ਦਫਾ ਜਮ ਚੁਕਿਆ ਕਈ ਦਫਾ ਮਰ ਚੁਕਿਆ ऐसे घर हम बहुत बसाए इस तरह का घर जेड़ा मेरा हुण है कबीर कहंदे ने इथे मैं कई दफा बसा चुके हां बहुत दफा बसा चुके हां नाम जपदियां जपदियां पहले अंधेरा दिसण लग पेंदा क्योंकि अखां खुलदियां है समझ आ जाए ਨਾਮ ਜਪਦਿਆਂ ਜਪਦਿਆਂ ਪਹਿਲੇ ਔਗਣ ਦਿਖਾਈ ਦਿੰਦੇ ਨੇ ਗੁਨਾਹ ਦਿਖਾਈ ਦਿੰਦੇ ਨੇ ਇੱਕ ਗੁਨਾਹਗਾਰ ਮਨੁੱਖ ਨੂੰ ਆਪਣੇ ਗੁਨਾਹ ਨਹੀਂ ਦਿਖਾਈ ਦਿੰਦੇ ਉਹ ਤੇ ਹੱਸ ਹੱਸ ਕੇ ਕਰਦਾ ਹੈ ਗੁਨਾਹ ਇੱਕ ਪਾਪੀ ਨੂੰ ਆਪਣੇ ਪਾਪ ਨਹੀਂ ਦਿਖਾਈ ਦਿੰਦੇ ਪਾਪ ਕਰਕੇ ਖੁਸ਼ ਹੁੰਦਾ ਹੈ ਇੱਕ ਝੂਠ ਬੋਲਣ ਵਾਲੇ ਨੂੰ ਆਪਣਾ ਬੋਲੇ ਹੋਇਆ ਝੂਠ ਨਹੀਂ ਦਿਖਾਈ ਦਿੰਦਾ ਉਹ ਤੇ ਝੂਠ ਚੱਲ ਜਾਏ ਖੁਸ਼ ਹੁੰਦਾ ਹੈ ਪਰਸੰਨ ਹੋਣਾ ਨਾਮ ਅਭਿਆਸੀ ਨੂੰ ਪਹਿਲਾ ਆਪਣੇ ਔਗਣ ਦਿਖਾਈ ਦੇਣ ਪਾਪ ਦਿਖਾਈ ਦੇਣ। ਫਿਰ ਪੁੰਨ ਦਿਖਾਈ ਦੇਣ ਲੱਗ ਪੈਂਦਾ। ਫਿਰ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ। ਇਹ ਪਹਿਚਾਣ ਹੈ। ਜ਼ਿੰਦਗੀ ਭਰ ਕਈ satsang ਕਰਦੇ ਰਹਿੰਦੇ ਨੇ ਆਪਣੀਆਂ ਗਲਤੀਆਂ ਨਹੀਂ ਮੰਨਦੇ। ਆਪਣੀ ਗਲਤੀ ਮੰਨਣਾ ਆਪਣੀ ਭੁੱਲ ਮੰਨਣਾ ਧਾਰਮਿਕ ਜਗਤ ਦਾ ਸਭ ਤੋਂ ਵੱਡਾ ਗੁਣ ਹੈ ਸਭ ਤੋਂ ਵੱਡਾ ਗੁਣ ਹੈ ਤਾਂ ਹੀ ਪੁੱਲ ਸੁਧਰੇਗੇ ਤਾਂ ਹੀ ਗਲਤੀਆਂ ਦਾ ਸੁਧਾਰ ਹੋਵੇਗਾ ਪਹਿਲੇ ਕਬੂਲ ਤੇ ਕਰੇ ਪਰ ਕਬੂਲ ਤੇ ਤਾਂ ਕਰੇ ਜੇ ਦੇਸੇ ਅੰਧਾ ਹੈ ਜੇ ਅਜੇ ਅੱਖਾਂ ਨਹੀਂ ਖੁੱਲੀਆਂ ਅਜੇ ਸਮਝ ਨਹੀਂ ਬਹੁਤ ਜਨਮ ਵਿਚਰੇ ਥੇ ਮਾਧੋ ਐਸੇ ਘਰ ਹਮ ਬਹੁਤ ਬਸਾਏ ਬਾਜ਼ ਆਮਦੰ ਬਾਜ਼ ਆਮਦੰ ਤਾ ਯਾਰ ਰਾਮੈ ਮਾ ਕੋ ਨਮ ਐ ਯਾਰ ਐ ਖੁਦਾ ਤੈਨੂੰ ਆਪਣੇ ਘਰ ਦਾ ਮਹਿਮਾਨ ਬਣਾ ਸਕਾਂ ਤੈਨੂੰ ਆਪਣੇ ਘਰ ਲਿਆ ਸਕਾਂ ਪਤਾ ਨਹੀਂ ਮੈਂ ਕਿੰਨੀ ਦਫਾ ਆਇਆ ਕਿੰਨੀ ਦਫਾ ਜਮੇ ਆ ਤੇ ਮਰੇ ਆ ਬੁਥੇਰਿਆਂ ਨੂੰ ਯਾਰ ਬਣਾਇਆ ਬੁਥੇਰਿਆਂ ਨੂੰ ਮਿੱਤਰ ਬਣਾਇਆ ਬੁਥੇਰਿਆਂ ਨਾਲ ਸੰਬੰਧ ਜੁੜਿਆ اے ਖੁਦਾ ਤੇਰੇ ਨਾਲ ਨਹੀਂ ਜੁੜਿਆ ਰੇ ਨਾਲ ایسے ਘਰ ਹਮ ਬਹੁਤ ਬਸਾਏ ਇਸ ਤਰ੍ਹਾਂ ਦੇ ਘਰ ਤੇ ਅਸੀਂ ਕਈ ਵਸਾ ਚੁਕੇ ਹਾਂ ਕਬੀਰ ਸ਼ਾਇਦ ਮੈਂ ਅਰਜ਼ ਕੀਤੀਏ ਕਿ ਨਹੀਂ ਅਗਰ ਇੱਕ ਪੁਰਸ਼ ਢੰਗ ਨਾਲ ਜੀਵੇ ਮर्यादा ਅਨਸਾਰ ਜੀਮਦਾਰ ਹੈ ਆਪਣੇ ਆਪ ਨੂੰ ਸੰਜਮ ਵਿੱਚ ਰੱਖੇ ਬਿਰਦ ਹੁੰਦੇ ਆਉਂਦੇ ਆ ਇਸਤਰੀ ਜੈਸਾ ਹੋ ਜਾਏਗਾ ਉਦੇ ਸੁਭਾਅ ਦੇ ਚ ਹਲੇਮੀ ਆ ਜਾਏਗੀ ਬਰਦਾਸ਼ ਦਾ ਮਾਦਾ ਆ ਜਾਏਗਾ ਸਹਿਨ ਸ਼ਕਤੀ ਆ ਜਾਏਗੀ ਇਸਤਰੀ ਦਾ ਇਹ ਗੁਣ ਹੈ ਸੁਭਾਅਕ ਸਹਿਨ ਸ਼ਕਤੀ ਆ ਜਾਏਗੀ ਬਰਦਾਸ਼ ਦਾ ਮਾਦਾ ਆ ਜਾਏਗਾ ਹਲੇਮੀ ਆ ਜਾਏਗੀ ਆਵਾਜ਼ ਦੇ ਚ ਬਾਰਿਕੀ ਆ ਜਾਏਗੀ ਬੋਲਣ ਦੇ ਚ ਮਿਠਾਸ ਆ ਜਾਏਗੀ अगर एक स्त्री सही ढंग ਨਾਲ ਜੀਵੇ ਹੈ ਡੰਗ ਨਾਲ ਜੀਵੇ ਸਤਰੀ ਤੇ ਉਹ ਹੈ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ। এবੀ ਮੈਂ ਅਰਸ ਕਰਨਾ ਪਕੜ ਜਕੜ ਵੱਤ ਜਾਏਗੀ। ਘਰ ਦੀ ਪਕੜ ਜਕੜ ਵੱਤ ਜਾਏਗੀ। ਨਮੀ ਵਿਆਹੀ ਹੋਈ ਨੋ ਆਈ ਹੈ। ਘਰ ਨੂੰ ਉਹ ਵੀ ਪਕੜਨਾ ਚਾਹਦੀ ਹੈ। ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ। ਉਮਰ ਦੇ ਨਾਲ ਵੱਧਦੀ ਝਗੜਾ ਇੱਥੋਂ ਸ਼ੁਰੂ ਹੁੰਦਾ ਹੈ। ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਆਉਂਦੇ ਨੇ। ਗੁਸਤਾਖੀ ਮਾਫ਼ ਇਸਤਰੀ ਕਰਕੇ ਆਉਂਦੇ ਨੇ। ਐਸਾ ਹੁੰਦਾ ਹੈ। ਇੱਕ ਇਸਤਰੀ ਢਾਂਗ ਨਾਲ ਜੀਵੀਏ, ਮर्याਦਾ ਅਨਸਾਰ ਜੀਵੀਏ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਪਕੜ ਵੱਤ ਜਾਏਗੀ ਆਵਾਜ਼ ਦੇ ਚ ਭਾਰੀਪਣ ਵੀ ਆ ਜਾਏਗਾ ਸੈਨ ਸ਼ਕਤੀ ਵੀ ਘਟ ਜਾਏਗੀ ਐਸਾ ਹੋ ਜਾਏਗਾ ਕਿਉਂ ਇੱਕ ਇਸਤਰੀ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਕਿਉਂ ਹੋ ਜਾਂਦੀ ਹੈ ਇੱਕ ਪੁਰਸ਼ ਬਿਰਧ ਹੁੰਦੇ ਆਉਂਦੇ ਆ ਇਸਤਰੀ ਜੈਸਾ ਕਿਉਂ ਹੋ ਜਾਂਦਾ ਅਗਰ ਸਹੀ ਢੰਗ ਨਾਲ ਜੀਵੇ ਆ ਪੁਰਸ਼ ਤੇ ਇਸਤਰੀ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ ਪੁਰਸ਼ ਦੇ ਅੰਦਰ ਪੁਰਸ਼ ਦੀ ਖਿੱਚ ਨਹੀਂ ਹੈ ਇਸਤਰੀ ਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ ਪੁਰਸ਼ ਦੀ ਹੈ ਵਿਪਰੀਤ ਦੀ ਕਸ਼ਿਸ਼ ਕਿਉਂਕਿ ਇਸਤਰੀ ਤੇ ਉਹ ਹੈ ਹੀ ਉਹ ਤੇ ਹੈ ਹੀ ਇਸਤਰੀ ਇਸਤਰੀ ਰੂਪ ਦੀ ਕਸ਼ਿਸ਼ ਦੇ ਵਿੱਚ ਨਹੀਂ ਜੀਵਦੀ ਪੁਰਸ਼ ਦੀ ਕਸ਼ਿਸ਼ ਦੇ ਜੀਵਦੀ ਹੈ ਇਹ ਪੁਰਸ਼ ਪਿਤਾ ਹੋ ਸਕਦਾ ਹੈ ਇਹ ਪੁਰਸ਼ ਪਤੀ ਹੋ ਸਕਦਾ ਹੈ ਇਹ ਪੁਰਸ਼ ਬਰਾਵ ਹੋ ਸਕਦਾ ਹੈ ਇਹ ਪੁਰਸ਼ ਪੁੱਤਰ ਹੋ ਸਕਦਾ ਉਹਦੀ ਕਸ਼ਿਸ਼ ਦੇ ਜੀਵਨ ਦੀ ਇੱਕ ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਜੀਵਦਾ ਹੈ ਇਹ ਇਸਤਰੀ ਮਾਂ ਹੋ ਸਕਦੀ ਹੈ ਇਹ ਇਸਤਰੀ ਭੈਣ ਹੋ ਸਕਦੀ ਹੈ ਇਹ ਇਸਤਰੀ ਪਤਨੀ ਹੋ ਸਕਦੀ ਹੈ ਇਹ ਇਸਤਰੀ ਛੋਟੀ ਕੰਨਿਆ ਬੱਚੀ ਹੋ ਸਕਦੀ ਹੈ ਵਿਪਰੀਤ ਦੀ ਕਸ਼ਿਸ਼ ਉਹ ਜਿਹੜੀ ਕشش ਹੈ ਉਹ ਬਿਰਧ ਹੁੰਦੇ ਆਉਂਦੇ ਆ ਪੁਰਸ਼ ਨੂੰ ਨਾਰੀ ਜੈਸਾ ਬਣਾ ਦਿੰਦੀ ਹੈ ਬਿਰਧ ਹੁੰਦੇ ਹੋયા ਨਾਰੀ ਨੂੰ ਪੁਰਸ਼ ਜੈਸਾ ਬਣਾ ਦਿੰਦੀ ਹੈ ਐਸਾ ਸੀ ਦੇਖ ਵੀ ਸਕਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਗੁਰੂ ਨਾਨਕ ਦੇਵ ਜੀ ਛੋਟੀ ਜਈ ਕਨਿਆ ਪਿਓ ਦੀ ਤਰਫ ਭੱਜਦੀ ਪਿਓ ਦੇ ਪੈਰਾਂ ਨਾਲ ਲਿਪਟਦੀ ਹੈ ਪੇਹੁੰਦੇ ਗਲੇ ਲੱਗਦੀ ਹੈ ਪਰ ਛੋਟਾ ਜਿਹਾ ਮਾਸੂਮ ਲੜਕਾ ਹੈ ਮਾਂ ਦੀ ਤਰਫ ਲੱਭਦਾ ਹੈ ਮਾਂ ਦੀ ਤਰਫ ਭਜਦਾ ਹੈ ਵਿਪਰੀਤ ਦੀ ਕشش ਭਗਤ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾ ਚੁੱਕਿਆ ਹਾਂ ਇਸ ਤਰ੍ਹਾਂ ਦੇ ਰਿਸ਼ਤੇ ਤੇ ਮੈਂ ਕਈ ਜੋੜੇ ਨੇ ਭੈਣ ਦੇ ਰਿਸ਼ਤੇ ਫਿਰ ਆਦ ਦੇ ਰਿਸ਼ਤੇ ਪਤਨੀ ਦੇ ਰਿਸ਼ਤੇ ਪਤੀ ਦੇ ਰਿਸ਼ਤੇ ਮਾਂ ਦੇ ਰਿਸ਼ਤੇ ਪੁੱਤ ਦੇ ਰਿਸ਼ਤੇ ਪਿਤਾ ਦੇ ਰਿਸ਼ਤੇ ਇਹਦੇ ਰਿਸ਼ਤੇ ਤੇ ਬਣਾ ਚੁੱਕੇ ਆ ਮੈਂ ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾਇਆ ਕਈਆਂ ਨਾਲ ਰਿਸ਼ਤਾ ਜੁੜਿਆ ਹੈ ਪ੍ਰਭੂ ਤੇਰੇ ਨਾਲ ਨਹੀਂ ਜੁੜਿਆ ਤੇਰੇ ਨਾਲ ਨਹੀਂ ਸਭੇ ਐਸੇ ਘਰ ਹਮ ਬਹੁਤ ਵਸਾਇਆ ਹੂ ਬਹੁ ਸ਼ਮਸ ਤਵਰੇਜ਼ ਕਹਿੰਦਾ ਬਾਜ਼ ਆਮਦਮ ਬਾਜ਼ ਆਮਦਮ ਇੱਕ ਦਫਾ ਮੈਂ ਆਇਆ ਕਈ ਦਫਾ ਆਇਆ ਇੱਕੋ ਚਾਹ ਲੈ ਕੇ ਆਇਆ ਕਿ ਆਪਣੇ ਘਰ ਦੇ ਚ ਖੁਦਾ ਤੈਨੂੰ ਮਹਿਮਾਨ ਬਣਾਵਾ ਤੈਨੂੰ ਲਿਆਵਾ ਬੁਥੇਰੇ ਆਏ ਮੇਰੇ ਘਰ ਦੇ ਚ ਬੁਥੇਰਿਆਂ ਨਾਲ ਮੈਂ ਚਲਿਆ ਤੂੰ ਨਹੀਂ ਆਇਆ ਮੇਰੇ ਘਰ ਦੇ ਪਰਮਾਤਮਾ ਜਦ ਹਿਰਦੇ ਦੇ ਘਰ ਦੇ ਚ ਪ੍ਰਗਟ ਆਉਂਦਾ ਹੈ ਸਾਰੇ ਪਾਪ ਨਾਸ ਹੋ ਜਾਂਦੇ ਨਾ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਐਲਾਨੀਆਂ ਸਤਿਗੁਰੂ ਕਹਿੰਦੇ ਨੇ ਨਸਵੰਜੋ ਕਿਲਵਖ ਕਰੋਨੇ ਕੋ ਲੋ ਤੁਸੀਂ ਐ ਪਾਪ ਐ ਦੁੱਖ ਐ ਮੁਸੀਬਤੋਂ ਨਿਕਲੋ ਤੁਹਾਡੇ ਲਈ ਹੁਣ ਤਾਂ ਨਹੀਂ ਨਸਵੰਜੋ ਕਿਲ ਵੇਖੋ ਕਿਉਂ ਕਰਤਾ ਘਰ ਆਇਆ ਹੁਣ ਪ੍ਰਮਾਤਮਾ ਘਰ ਦੇ ਚ ਆ ਗਿਆ ਤੁਹਾਡਾ ਕੀ ਕੰਮ ਨਿਕਲੋ ਸੂਰਜ ਉਦੇ ਹੋ ਗਿਆ ਹੁਣਾਂ ਦੇ ਰਹਿਦਾ ਕੀ ਕੰਮ ਚਲੋ ਪ੍ਰਮਾਤਮਾ ਘਰ ਦੇ ਚ ਪ੍ਰਗਟ ਹੋ ਗਿਆ ਹੁਣ ਪਾਪਾਂ ਦਾ ਕੀ ਕੰਮ ਦੁੱਖਾਂ ਦਾ ਕੀ ਕੰਮ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨੇ ਨਸਵੰਝੋਂ ਕਿੱਲੇ ਵੇਖੋ ਕਰਤਾ ਘਰ ਆਇਆ ਹਿਰਦੇ ਦੇ ਘਰ ਦੇ ਚ ਕਰਤਾ ਪ੍ਰਗਟ ਹੋ ਗਿਆ ਐ ਕਿੱਲੇ ਵੇਖੋ ਐ ਪਾਪ ਦੁੱਖ ਤਕਲੀਫ ਨਸ ਜਾਓ ਹੁਣ ਤੁਹਾਡੇ ਲਈ ਇਸ ਘਰ ਦੇ ਚ ਕੋਈ ਜਗ੍ਹਾ ਨਹੀਂ ਹੈ ਠੀਕ ਹੈ کئی ਜਨਮਾਂ ਤੋਂ ਤੁਸੀਂ ਘਰ ਮੇਲੇ ਆਇਆ ਸੀ ਕਿਉਂਕਿ ਘਰ ਵਾਲਾ ਨਹੀਂ ਸੀ ਕਰਦਾ مالک ਨਹੀਂ ਸੀ مالک ਆ ਗਿਆ ਨਿਕਲਾ ਨਿਕਲ ਨਾ ਸੁਣਿਓ geke ਵਖੋ ਕਰਤਾ ਘਰ ਆਇਆ ਹੁਣ ਮੈਂ ਅਰਜ਼ ਕਰਾਂ ਇਸ ਤਰ੍ਹਾਂ ਦੀ ਅਵਸਥਾ ਕਿੰਨੇ ਕ ਦਿਨਾਂ ਚ ਪ੍ਰਾਪਤ ਹੋਵੇਗੀ ਪੰਥ ਜਿਹਨੂੰ ਪੰਥ ਨਾਲ ਰਸਤੇ ਨਾਲ ਬੌਥਾ ਪਿਆਰ ਹੋ ਜਾਏ ਤੇ ਘਰ ਨਾਲ ਨਹੀਂ ਕਈ ਦਫਾ ਰਸਤੇ ਨੂੰ ਘਰ ਸਮਝ ਲੈਂਦਾ ਤੇ ਘਰ ਨੂੰ ਭੁੱਲ ਜਾਂਦਾ ਇਹ ਦੂਜਾ ਨੁਕਤਾ ਵੀ ਸੁਣ ਲੈਣਾ ਇਹਦੇ ਬਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਬੜੇ ਕੀਮਤੀ ਬੋਲ ਨੇ ਸ਼ਲੋਕ 12 ਤੋਂ ਵਧੇਕ ਵਿੱਚ ਤੁਹਾਨੂੰ ਸਦਸੰਗੀ ਜਾਣ ਕੇ ਮੈਂ ਬੋਲ ਆਰੰਭ ਕੀਤੇ ਨੇ ਪਰ ਨਾ ਹਰ ਜਗ੍ਹਾ ਮੈਇਸਤਾਨ ਦੀ ਕੋਸ਼ਿਸ਼ ਨਹੀਂ ਕਰਦਾ ਕਿਉਂਕਿ ਕਈਆਂ ਦੀ ਕੱਚੀ ਸੂਰਤ ਆਉਂਦੀ ਹੈ ਧਰਮ ਦੀ ਵੀ ਸਮਝ ਕੋਈ ਨਹੀਂ ਪੰਥ ਰਸਤਾ ਹੈ ਰਸਤਾ ਘਰ ਤੱਕ ਪਹੁੰਚਣ ਵਾਸਤੇ ਆਉਂਦਾ ਹੈ ਰਸਤਾ ਘਰ ਤੱਕ ਪਹੁੰਚਾਣ ਵਾਸਤੇ ਆਉਂਦਾ ਹੈ ਰਸਤਾ ਘਰ ਨਹੀਂ ਆਉਂਦਾ ਘਰ ਘਰ ਹੁੰਦਾ ਹੈ ਰਾਸਤਾ ਰਸਤਾ ਹੁੰਦਾ ਹੈ ਫਿਰ ਧਿਆਨ ਨਾਲ ਸੁਣ ਲੈਣਾ Hindu ਇੱਕ ਪੰਥ ਹੈ Jain ਇੱਕ ਪੰਥ ਹੈ Bodh ਇੱਕ ਪੰਥ ਹੈ Sikh ਇੱਕ ਪੰਥ ਹੈ ਸੇ ਕਹਿੰਦੇ ਯਹੂਦੀ ਇੱਕ ਪੰਥ ਹੈ ਇਸਾਈਅਤ ਇੱਕ ਪੰਥ ਹੈ ਇਹ ਸਾਰੇ ਪੰਥ ਨੇ ਪੰਥ ਨੂੰ ਜਿਹੜਾ ਘਰ ਸਮਝ ਲਵੇ ਰਸਤੇ ਨੂੰ ਜਿਹੜਾ ਘਰ ਸਮਝ ਲਵੇ ਰਸਤੇ ਚ ਹੀ ਰਹਿ ਜਾਏਗਾ ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਪੰਥਾ ਪ੍ਰੇਮ ਨ ਜਾਣਈ ਜਿਨੇ ਰਸਤੇ ਦੀ ਇਤਨੀ ਪਕੜ ਹਾਸਲ ਕਰ ਲਈ ਰਸਤੇ ਨੂੰ ਘਰ ਸਮਝ ਲਿਆ ਇਹਦਾ ਘਰ ਨਾਲ ਪ੍ਰੇਮ ਨਹੀਂ ਰਹਿ ਜਾਂਦਾ ਔਰ ਪਤਾ ਹੈ ਘਰ ਪਹੁੰਚ ਕੇ ਤੇ ਸਾਰੇ ਝਗੜੇ ਮਿਟ ਜਾਂਦੇ ਨੇ ਝਗੜੇ ਹੀ ਸਾਰੇ ਰਸਤਿਆਂ ਦੇ ਨੇ ਐਵੀ ਮੈਰਸ ਕਰਾਂ ਟਕਰਾਅ ਵੀ ਸਾਰਾ ਰਸਤੇ ਆਂਦਾ ਸਾਰੀਆਂ ਨਦੀਆਂ ਵੱਖ-ਵੱਖ ਰਸਤਿਆਂ ਤੋਂ ਜਾਂਦੀਆਂ ਨੇ ਗੰਗਾ ਹੈ ਨਰਬਦਾ ਹੈ ਗੋਦਾਵਰੀ ਹੈ ਸਤਲਜ ਬਿਆਸ ਰਾਵੀ ਚਨਾਬ ਜੇਹਲਮ ਹੈ ਸਿੰਧ ਹੈ ਅ ਇਰਾਕ ਦਾ ਦਜਲਾ ਫਰਾਤ ਹੈ ਨੀਲ ਨਦੀ ਹੈ ਮਿਸਰ ਦੀ ਸੇਮ ਦਰਿਆ ਹੈ ਇੰਗਲੈਂਡ ਦਾ ਇੱਕ ਰਸਤੇ ਤੋਂ ਤੇ ਨਹੀਂ ਜਾਂਦੇ ਸਾਗਰ ਤੱਕ ਪਰ ਜਦ ਸਾਗਰ ਦੇ ਚ ਪਹੁੰਚ ਜਾਂਦੇ ਨੇ ਹੁਣ ਤੁਸੀਂ ਲਬਹੁਤ ਦਾਜ ਲਾ ਕਿਥੇ ਸਾਗਰ ਦੇ ਚ ਲਬੀਏ ਦਜਲੇ ਨੂੰ ਲਬੀਏ ਗੰਗਾ ਨੂੰ ਗੰਗਾ ਕਿਥੇ ਨਰਬਦਾ ਕਿਥੇ ਗੋਦਾਵਰੀ ਕਿਥੇ ਬਿਆਸ ਕਿਥੇ ਸਤਲੁਜ ਕਿਥੇ ਸਾਗਰ ਦੇ ਚ ਸਤਲੁਜ ਨਹੀਂ ਮਿਲਦਾ ਸਾਗਰ ਦੇ ਚ ਸਾਗਰ ਮਿਲਦਾ ਹੈ ਸਾਗਰ ਦੇ ਚ ਗੰਗਾ ਨਹੀਂ ਮਿਲਦੀ ਸਾਗਰ ਦੇ ਸਾਗਰੀ ਮਿਲਦਾ ਹੈ ਸਾਗਰ ਦੇ ਚ ਨਰਬਦਾ ਨਹੀਂ ਲੱਭੇਗੀ ਸਾਗਰ ਦੇ ਚ ਸਾਗਰ ਲੱਭਦਾ ਹੈ ਜਦ ਕੋਈ ਪ੍ਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ ਉਹਦੀ ਜ਼ਾਤ ਪਾਤ ਮذਬ ਸਭ ਮਿਟ ਜਾਂਦਾ ਹੈ ਕਿਉਂ ਪ੍ਰਮਾਤਮਾ ਦਾ ਜਦ ਕੋਈ ਮذਬ ਨਹੀਂ ਤੇ ਜਿਹੜਾ ਪ੍ਰਮਾਤਮਾ ਦੇ ਚ ਲੀਨ ਹੋ ਗਿਆ ਉਹਦਾ ਕੋਈ ਮذਬ ਹੋਵੇਗਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਸੁਣ ਲਓ ਨਮਸਤਸਤ ਅਜਬੇ ਨਮਸਤੰ ਅਮਜਵੇ ਅਗਰ ਤੁਹਾਡੇ ਵਿੱਚੋਂ ਕੋਈ ਜਾਪ ਸਾਪ ਪੜਦੇ ਨੇ ਤੇ ਨਿਤਨੇਮੀ ਸਤਸੰਗੀ ਨਮਸਤੰ ਅਮਜਵੇ ਨਮਸਕਾਰੇ ਪ੍ਰਭੂ ਤੈਨੂੰ ਤੇਰਾ ਕੋਈ ਮਜ਼ਬਾ ਨਹੀਂ ਤੇਰੀ ਕੋਈ ਜਾਤ ਨਹੀਂ ਤੇਰਾ ਕੋਈ ਮੁਲਕ ਨਹੀਂ ਅਨਾਮ ਹੈ ਅਠਾਮ ਹੈ ਤੇਰਾ ਕੋਈ ਨਿਸ਼ਚਿਤ ਟਿਕਾਣਾ ਨਹੀਂ